ਕਾਤਲ ਦਾ ਭਰਾ ਮਨਦੀਪ ਸਿੰਘ ਆਪਣੇ ਸਾਥੀਆਂ ਦੇ ਨਾਲ ਤਰਨਤਾਰਨ ਸ਼ਹਿਰ ਦੇ ਵਿੱਚ ਉਪ ਚੁਣਾਵ ਲੜ ਰਿਹਾ ਹੈ। ਸੋਚਣ ਦੀ ਤਾਂ ਲੋੜ ਇਹ ਹੈ ਤਰਨਤਾਰਨ ਸ਼ਹਿਰ ਦੇ ਲੋਕਾਂ ਨੂੰ ਵੀ ਅਸੀਂ ਵੋਟ ਕਿਹਨੂੰ ਪਾਣੀ ਹੈ? ਕਿਆ ਕਿਸੇ ਕਾਤਲ ਦੇ ਭਰਾ ਨੂੰ ਵੋਟ ਪਾਣੀ ਹੈ ਜਾਂ ਆਮ ਆਦਮੀ ਪਾਰਟੀ ਨੂੰ ਜਿਤਾ ਕੇ, ਆਮ ਆਦਮੀ ਨੂੰ ਜਿਤਾ ਕੇ ਅਸੀਂ ਲੋਕਾਂ ਨੇ ਵਿਧਾਨ ਸਭਾ ਭੇਜਣਾ ਹੈ? ਸਵਾਲ ਤਾਂ ਇਹ ਹੈ, ਤਰਨਤਾਰਨ ਦੇ ਸ਼ਹਿਰ ਦੇ ਲੋਕਾਂ ਨੇ ਵੀ ਅੱਤਵਾਦ ਬੜਾ ਝੇਲਿਆ। ਜਦੋਂ ਛੋਟੇ ਛੋਟੇ ਬੱਚੇ ਹੱਥ 'ਚ AK-47 ਨਾਲ ਲੈ ਕੇ ਮਾਸੂਮ ਲੋਕਾਂ ਦਾ ਕਤਲ ਕਰਦੇ ਸੀਗੇ, ਮਾਵਾਂ ਨੂੰ ਇਹ ਟੈਨਸ਼ਨ ਹੁੰਦੀ ਸੀ ਵੀ ਮੇਰਾ ਬੱਚਾ ਅੱਜ ਬਾਜ਼ਾਰ ਗਿਆ, ਸਬਜ਼ੀ ਲੈਣ ਗਿਆ, ਰਾਸ਼ਨ ਲੈਣ ਗਿਆ, ਵੀ ਕਿਆ ਉਹ ਵਾਪਿਸ ਆਏਗਾ? ਕਿਆ ਤੁਸੀਂ ਲੋਕ ਚਾਹਵਾਂਗੇ ਵੀ ਤੁਹਾਡੇ ਸ਼ਹਿਰ ਦਾ ਕੋਈ ਨੇਤਰਤਵ ਐਸਾ ਵਿਅਕਤੀ ਕਰੇ ਜਿਹਦਾ ਭਰਾ ਖੁਦ ਕਾਤਲ ਰਿਹਾ ਹੋਵੇ, ਇੱਕ ਇੱਕ ਕਤਲ ਦੀ ਇੱਕ ਕਤਲ ਨਹੀਂ ਕੀਤਾ ਹੋਵੇ, ਦੋ ਦੋ ਕਤਲ ਕੀਤੇ ਹੋਣ ਉਸ ਵਿਅਕਤੀ ਨੇ? ਕਿਆ ਪੰਜਾਬ ਦੇ ਲੋਕ ਇਹ ਭੁੱਲ ਚੁੱਕੇ ਨੇ ਵੀ ਕਿੱਦਾਂ punjab ਨੇ ਸੰਤਾਪ ਝੇਲਿਆ, ਕਾਲਾ ਦੌਰ ਝੇਲਿਆ? ਕਿਆ ਉਹ ਚਾਹਣਗੇ ਵੀ ਤਰਨਤਾਰਨ ਸ਼ਹਿਰ ਦੇ ਵਿੱਚ ਦੁਬਾਰਾ ਐਸਾ ਦੌਰ ਆਵੇ? ਉਹ ਕੀ ਕਹਿ ਰਿਹਾ ਸੰਦੀਪ ਸਿੰਘ ਦਾ ਭਰਾ ਮਨਦੀਪ ਸਿੰਘ? ਕਹਿੰਦਾ punjab ਦੇ ਹਾਲਾਤ ਕੀ ਬਣ ਗਏ ਨੇ, ਜਿਹੜਾ ਦੇਖਦਾ ਡੱਬ 'ਚ ਰਿਵਾਲਵਰ ਕੱਢ ਕੇ ਕਿਸੇ ਦਾ ਵੀ ਕਤਲ ਕਰ ਦਿੰਦਾ ਹੈ। ਉਹਨੂੰ ਪੁੱਛਣ ਵਾਲਾ ਹੋਵੇ, ਤੇਰਾ ਭਰਾ ਤਾਂ ਖੁਦ ਕਾਤਲ ਰਿਹਾ, ਉਹਨੇ ਤਾਂ ਖੁਦ ਡੱਬ ਚੋਂ ਕੱਢ ਕੇ ਨਿਹੱਥੇ ਸੁਧੀਰ ਸੂਰੀ ਦਾ ਕਤਲ ਕੀਤਾ ਰਿਵਾਲਵਰ ਕੱਢ ਕੇ। ਤਰਨਤਾਰਨ ਸ਼ਹਿਰ ਦਾ ਚੁਣਾਵੀ ਅਖਾੜਾ ਭਖ ਚੁੱਕਾ ਹੈ, ਜਿੱਥੇ ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ, ਭਾਜਪਾ ਦੇ ਉਮੀਦਵਾਰ ਆਪਣਾ ਜ਼ੋਰ ਲਗਾ ਕੇ ਚੁਣਾਵ ਪ੍ਰਚਾਰ ਕਰ ਰਹੇ ਹੈ, ਉੱਥੇ ਹੀ ਕਾਤਲ ਦਾ ਭਰਾ ਮਨਦੀਪ ਸਿੰਘ ਆਪਣੇ ਸਾਥੀਆਂ ਦੇ ਨਾਲ ਤਰਨਤਾਰਨ ਸ਼ਹਿਰ ਦੇ ਵਿੱਚ ਉਪ ਚੁਣਾਵ ਲੜ ਰਿਹਾ ਹੈ। ਸੋਚਣ ਦੀ ਤਾਂ ਲੋੜ ਇਹ ਹੈ ਤਰਨਤਾਰਨ ਸ਼ਹਿਰ ਦੇ ਲੋਕਾਂ ਨੂੰ ਵੀ ਅਸੀਂ ਵੋਟ ਕਿਹਨੂੰ ਪਾਣੀ ਹੈ? ਕਿਆ ਕਿਸੇ ਕਾਤਲ ਦੇ ਭਰਾ ਨੂੰ ਵੋਟ ਪਾਣੀ ਹੈ ਜਾਂ ਆਮ ਆਦਮੀ ਪਾਰਟੀ ਨੂੰ ਜਿਤਾ ਕੇ, ਆਮ ਆਦਮੀ ਨੂੰ ਜਿਤਾ ਕੇ ਅਸੀਂ ਲੋਕਾਂ ਨੇ ਵਿਧਾਨ ਸਭਾ ਭੇਜਣਾ ਹੈ, ਜਿਹੜਾ ਤਰਨਤਾਰਨ ਸ਼ਹਿਰ ਦਾ ਵਿਕਾਸ ਕਰ ਸਕੇ? ਸਵਾਲ ਤਾਂ ਇਹ ਹੈ, ਤਰਨਤਾਰਨ ਦੇ ਸ਼ਹਿਰ ਦੇ ਲੋਕਾਂ ਨੇ ਵੀ ਅੱਤਵਾਦ ਬੜਾ ਝੇਲਿਆ। ਜਦੋਂ ਛੋਟੇ ਛੋਟੇ ਬੱਚੇ ਹੱਥ 'ਚ AK-47 ਨਾਲ ਲੈ ਕੇ ਮਾਸੂਮ ਲੋਕਾਂ ਦਾ ਕਤਲ ਕਰਦੇ ਸੀਗੇ, ਮਾਵਾਂ ਨੂੰ ਇਹ ਟੈਨਸ਼ਨ ਹੁੰਦੀ ਸੀ ਵੀ ਮੇਰਾ ਬੱਚਾ ਅੱਜ ਬਾਜ਼ਾਰ ਗਿਆ, ਸਬਜ਼ੀ ਲੈਣ ਗਿਆ, ਰਾਸ਼ਨ ਲੈਣ ਗਿਆ, ਵੀ ਕਿਆ ਉਹ ਵਾਪਿਸ ਆਏਗਾ ਜਾਂ ਨਹੀਂ ਆਏਗਾ? ਦੂਜੇ ਪਾਸੇ ਪਤਨੀ ਨੂੰ ਇਹ ਚਿੰਤਾ ਹੁੰਦੀ ਸੀ ਵੀ ਮੇਰਾ ਪਤੀ ਅੱਜ ਦੁਕਾਨ ਤੇ ਗਿਆ, ਵੀ ਕਿਆ ਸ਼ਾਮੀ ਉਹ ਸੁਰੱਖਿਅਤ ਮੇਰੇ ਘਰ ਵਾਪਸ ਆਏਗਾ? ਸ਼ਾਮੀ 5 ਵਜੇ ਬਾਜ਼ਾਰ ਬੰਦ ਹੋ ਜਾਂਦੇ ਸੀਗੇ। ਕਈਆਂ ਲੋਕਾਂ ਦੀਆਂ ਉੱਥੇ ਕਿਡਨੈਪਿੰਗਾਂ ਕੀਤੀਆਂ ਗਈਆਂ ਖਾੜਕੂ ਟਾਈਮ ਦੇ ਬਾਅਦ ਚ। ਕਿਆ ਤੁਸੀਂ ਲੋਕ ਚਾਹਵਾਂਗੇ ਵੀ ਤੁਹਾਡੇ ਸ਼ਹਿਰ ਦਾ ਕੋਈ ਨੇਤਰਤਵ ਐਸਾ ਵਿਅਕਤੀ ਕਰੇ ਜਿਹਦਾ ਭਰਾ ਖੁਦ ਕਾਤਲ ਰਿਹਾ ਹੋਵੇ, ਇੱਕ ਇੱਕ ਕਤਲ ਦੀ ਇੱਕ ਕਤਲ ਨਹੀਂ ਕੀਤਾ ਹੋਵੇ, ਦੋ ਦੋ ਕਤਲ ਕੀਤੇ ਹੋਣ ਉਸ ਵਿਅਕਤੀ ਨੇ? ਕਿਆ ਉਸ ਵਿਅਕਤੀ ਮਨਦੀਪ ਸਿੰਘ ਨੂੰ ਤੁਸੀਂ ਵੋਟ ਪਾ ਕੇ ਜਿਤਾਉਣਾ ਚਾਹੋਗੇ? ਕਿਆ punjab ਦੇ ਲੋਕ ਇਹ ਭੁੱਲ ਚੁੱਕੇ ਨੇ ਵੀ ਕਿੱਦਾਂ punjab ਨੇ ਸੰਤਾਪ ਝੇਲਿਆ, ਕਾਲਾ ਦੌਰ ਝੇਲਿਆ? ਕਿਆ ਉਹ ਚਾਹਣਗੇ ਵੀ ਤਰਨਤਾਰਨ ਸ਼ਹਿਰ ਦੇ ਵਿੱਚ ਦੁਬਾਰਾ ਐਸਾ ਦੌਰ ਆਵੇ?
ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਤੁਸੀਂ ਆਮ ਆਦਮੀ ਪਾਰਟੀ ਨੂੰ ਜਿਤਾਓ, ਕਾਂਗਰਸ ਨੂੰ ਜਿਤਾਓ, ਬੀਜੇਪੀ ਨੂੰ ਜਿਤਾਓ, ਪਰ ਅਸੀਂ ਫਿਰ ਵੀ ਕਹਿਣਾ ਚਾਹਾਂਗੇ ਕਿਸੇ ਆਮ ਵਿਅਕਤੀ ਨੂੰ ਜਿਤਾਈਓ, ਨਾ ਕਿ ਕਿਸੇ ਕਾਤਲ ਦੇ ਭਰਾ ਨੂੰ ਜਿਤਾਈਓ। ਖਾਸ ਕਰਕੇ ਮੈਂ ਹਿੰਦੂ ਸਮਾਜ ਦੇ ਲੋਕਾਂ ਨੂੰ ਕਹਿਣਾ ਚਾਹਾਂਗਾ, ਜਿਨ੍ਹਾਂ ਦੀ 23% ਆਬਾਦੀ ਤਰਨਤਾਰਨ ਸ਼ਹਿਰ ਦੇ ਵਿੱਚ ਵੀ ਹੈ, ਉਹਨਾਂ ਨੂੰ ਕਹਿਣਾ ਚਾਹਾਂਗਾ ਵੀ ਆਪਣਾ ਵੋਟ ਬੈਂਕ ਇਕੱਠਾ ਰੱਖਿਓ, ਆਪਣਾ ਵੋਟ ਬੈਂਕ ਇਕੱਠਾ ਰੱਖਿਓ, ਆਪਸ 'ਚ ਚਰਚਾ ਕਰਕੇ ਇੱਕ ਪਾਸੇ ਵੋਟ ਬੈਂਕ ਭੁਗਤਾ ਦਿਓ। ਜਿਹੜਾ ਮਰਜ਼ੀ ਆਮ ਆਦਮੀ ਜਿਤਾ ਦਿਓ ਤੁਸੀਂ, ਚਾਹੇ ਕਾਂਗਰਸ ਜਿਤਾ ਦਿਓ, ਚਾਹੇ ਆਮ ਆਦਮੀ ਪਾਰਟੀ ਨੂੰ ਜਿਤਾ ਦਿਓ, ਬੀਜੇਪੀ ਨੂੰ ਜਿਤਾ ਦਿਓ, ਕਿਸੇ ਨੂੰ ਜਿਤਾ ਦਿਓ, ਪਰ ਇਹ ਧਿਆਨ ਰੱਖਿਓ ਕਿਤੇ ਤੁਹਾਡੇ ਬੱਚਿਆਂ ਦਾ ਆਦਰਸ਼ ਕਿਸੇ ਕਾਤਲ ਦਾ ਭਰਾ ਨਾ ਬਣ ਜਾਵੇ। ਉਹ ਕੀ ਕਹਿ ਰਿਹਾ ਸੰਦੀਪ ਸਿੰਘ ਦਾ ਭਰਾ ਮਨਦੀਪ ਸਿੰਘ? ਕਹਿੰਦਾ punjab ਦੇ ਹਾਲਾਤ ਕੀ ਬਣ ਗਏ ਨੇ, ਜਿਹੜਾ ਦੇਖਦਾ ਡੱਬ ਚ ਰਿਵਾਲਵਰ ਕੱਢ ਕੇ ਕਿਸੇ ਦਾ ਵੀ ਕਤਲ ਕਰ ਦਿੰਦਾ। ਉਹਨੂੰ ਪੁੱਛਣ ਵਾਲਾ ਹੋਵੇ, ਤੇਰਾ ਭਰਾ ਤਾਂ ਖੁਦ ਕਾਤਲ ਰਿਹਾ, ਉਹਨੇ ਤਾਂ ਖੁਦ ਡੱਬ ਚੋਂ ਕੱਢ ਕੇ ਨਿਹੱਥੇ ਸੁਧੀਰ ਸੂਰੀ ਦਾ ਕਤਲ ਕੀਤਾ ਰਿਵਾਲਵਰ ਕੱਢ ਕੇ। ਪੁੱਛਣ ਵਾਲਾ ਹੋਵੇ। ਕਹਿੰਦੇ ਨਾ 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ, ਇਹ ਤਾਂ ਉਹ ਹਾਲ ਹੈ ਮਨਦੀਪ ਸਿੰਘ ਸੰਦੀਪ ਸਿੰਘ ਦੇ ਪਰਿਵਾਰ ਦਾ। ਮੇਰੀ ਤਰਨਤਾਰਨ ਸ਼ਹਿਰ ਦੇ ਲੋਕਾਂ ਨੂੰ ਅਪੀਲ ਹੈ, ਮਨ ਬਣਾਈਓ, 1.5 ਸਾਲ ਰਹਿ ਗਿਆ ਸਰਕਾਰ ਦਾ, ਇਹ ਸੋਚ ਕੇ ਵੋਟ ਕਰਿਓ ਵੀ ਅਸੀਂ ਲੋਕਾਂ ਨੇ ਕਿਸੇ ਆਮ ਵਿਅਕਤੀ ਨੂੰ ਵਿਧਾਨ ਸਭਾ ਚੜ੍ਹਾਉਣੀਆਂ ਚੰਡੀਗੜ੍ਹ ਦੀ ਪੌੜੀਆਂ, ਤਾਂ ਕਿ ਉਹ ਤਰਨਤਾਰਨ ਸ਼ਹਿਰ ਦਾ ਵਿਕਾਸ ਕਰ ਸਕੇ, ਤਰਨਤਾਰਨ ਦੇ ਨੌਜਵਾਨਾਂ ਦਾ ਆਦਰਸ਼ ਬਣ ਸਕੇ, ਨਾ ਕਿ ਕੋਈ ਐਸਾ ਗੁੰਡਾ ਜਿੱਤ ਕੇ ਵਿਧਾਨ ਸਭਾ ਭੇਜਿਆ ਜਾਵੇ, ਨਾ ਕੋਈ ਐਸੀ ਆਤੰਕਵਾਦੀ ਸੋਚ ਵਾਲਾ ਵਿਅਕਤੀ ਵਿਧਾਨ ਸਭਾ ਭੇਜੀਏ ਜਿਹੜਾ ਤਰਨਤਾਰਨ ਸ਼ਹਿਰ ਦਾ ਵਿਕਾਸ ਕਰਨ ਦੀ ਥਾਂ ਵਿਨਾਸ਼ ਕਰ ਦੇਵੇ। ਮੈਂ ਫਿਰ ਤਰਨਤਾਰਨ ਸ਼ਹਿਰ ਦੇ ਲੋਕਾਂ ਨੂੰ, ਖਾਸ ਕਰਕੇ ਹਿੰਦੂ ਸਮਾਜ ਦੇ ਲੋਕਾਂ ਨੂੰ ਅਪੀਲ ਕਰਨ ਚਾਹਾਂਗਾ, ਇਹ ਸੋਚ ਕੇ ਵੋਟ ਕਰਿਓ ਵੀ ਤਰਨਤਾਰਨ ਸ਼ਹਿਰ ਦਾ ਨੇਤਰਤਵ ਕੌਣ ਕਰੇਗਾ, ਇੱਕ ਆਮ ਆਦਮੀ ਜਾਂ ਕਾਤਲ ਪਰਿਵਾਰ ਦਾ ਵਿਅਕਤੀ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।